ਕਹਿੰਦੇ ਆ ਨਾ, ਜਦੋਂ ਜਿਉਣ ਦਾ ਜਜ਼ਬਾ ਹੋਵੇ ਤਾਂ ਸਖਤ ਤੋਂ ਸਖਤ ਹਾਲਾਤ ਵੀ ਆਸਾਨ ਲੱਗਣ ਲੱਗ ਜਾਂਦੇ ਨੇ। ਅੱਜ ਅਸੀਂ ਤੁਹਾਨੂੰ ਇੱਕ ਗੁਰਸਿੱਖ ਕਪਲ ਨਾਲ ਮਿਲਵਾਨ ਜਾ ਰਹੇ ਹਾਂ, ਜਿਨ੍ਹਾਂ ਨੂੰ ਅੱਠ ਮਹੀਨੇ ਦੀ ਏਜ ਵਿੱਚ ਪੋਲੀਓ ਹੋ ਗਿਆ ਸੀ, ਜਿਸ ਕਰਕੇ ਉਹਨਾਂ ਦੀ ਲੱਤਾਂ ਚੱਲਣੀਆਂ ਬੰਦ ਹੋ ਗਈਆਂ ਤੇ ਉਹ ਹੈਂਡੀਕੈਪਡ ਹੋ ਗਏ।
ਲੋਕ ਕਿਆ ਕਹੇਂਗੇ?
ਹੂੰ
ਜਦੋਂ ਲੋਕ ਦੇਖਦੇ ਆ ਨਾ, ਕਈ ਵਾਰ ਲੋਕ ਕਮੈਂਟ ਵੀ ਕਰ ਜਾਂਦੇ ਆ, ਲੇਕਿਨ ਮੈਂ ਉਸ ਚੀਜ਼ ਨੂੰ ਹਮੇਸ਼ਾ ਇਗਨੋਰ ਹੀ ਕੀਤਾ ਕਿਉਂਕਿ ਮੇਰਾ ਜਸਟ ਫੋਕਸ ਮੇਰੀ ਆਪਣੀ ਲਾਈਫ ਦੇ ਉੱਪਰ ਸੀਗਾ।
ਹਾਂ। ਹੂੰ ਤੇ ਅੱਜ ਪਰ ਬਵੰਜਾ ਸਾਲ ਦੀ ਉਮਰ ਹੈ ਤੇ ਮਿਹਨਤ ਇੰਨੀ ਕੀਤੀ, ਇੰਨਾ ਜਜ਼ਬਾ ਸੀ ਜਿਉਣ ਦਾ, ਜ਼ਿੰਦਗੀ ਤੋਂ ਹਾਰ ਨਹੀਂ ਮੰਨੀ ਤੇ ਅੱਜ ਇਸ ਮੁਕਾਮ ਤੇ ਨੇ ਜਿੱਥੇ ਚਾਰ ਨੈਸ਼ਨਲ ਅਵਾਰਡ ਮਿਲ ਚੁੱਕੇ ਹੈ, ਪੰਜ ਡਿਗਰੀਆਂ ਵੀ ਕੀਤੀਆਂ ਹੋਈਆਂ।
ਅੱਠ ਮਹੀਨੇ ਦੀ ਉਮਰ ਦੇ ਵਿੱਚ ਮੈਨੂੰ ਪੋਲੀਓ ਹੋ ਗਿਆ ਸੀ ਜੀ, ਔਰ ਉਸ ਤੋਂ ਬਾਅਦ ਕਾਫੀ ਪੇਰੈਂਟਸ ਨੇ ਇਲਾਜ ਕਰਾਇਆ, ਲੇਕਿਨ ਉਦੋਂ ਤੱਕ ਵੀ ਕੋਈ ਜ਼ਿਆਦਾ ਅਸਰ ਨਹੀਂ ਹੋਇਆ।
ਹੂੰ
ਬਿਗਨਿੰਗ ਦੇ ਵਿੱਚ ਮੈਂ ਆਪਣੇ ਸਿਸਟਰ ਦੇ ਸਕੂਲ ਹੀ ਮੈਨੂੰ ਐਡਮਿਟ ਕੀਤਾ ਗਿਆ ਸੀਗਾ, ਤਾਂ ਮੇਰੇ ਸਿਸਟਰ ਉਠਾ ਕੇ ਮੈਨੂੰ ਲੈ ਕੇ ਜਾਂਦੇ ਸੀਗੇ।
ਹੂੰ ਅੱਛਾ ਜੀ। ਅੱਛਾ।
ਉਸ ਮਾਲਿਕ ਨੇ, ਉਸ ਵਾਹਿਗੁਰੂ ਨੇ ਬਹੁਤ ਕਹਿ ਲਓ ਬਖਸ਼ਿਸ਼ ਕੀਤੀ। ਅੱਜ ਮੇਰੇ ਕੋਲ ਸਕੂਟਰ ਹੈ, ਐਕਟਿਵਾ ਸਕੂਟਰ ਹੈ, ਸਾਈਡ ਤੇ ਐਕਸਟਰਾ ਵੀਲਸ ਲੱਗੇ ਹੋਏ ਹੈ, ਉਹਦੇ ਨਾਲ ਮੈਂ ਮਤਲਬ ਈਜ਼ੀਲੀ ਮੂਵ ਕਰ ਲੈਂਦਾ ਜੀ।
ਹਾਂ। ਹੂੰ ਲੱਗਦਾ ਹੁੰਦਾ ਸੀ ਕਿ ਉਸ ਟਾਈਮ ਮੈਨੂੰ ਮਿਲ ਜਾਏਗੀ ਕੁੜੀ ਜਾਂ ਮੇਰਾ ਵਿਆਹ ਹੋ ਜਾਏਗਾ?
ਫਾਦਰ ਸਾਹਿਬ ਦੀ ਇੱਕ ਪੁਆਇੰਟ ਸੀਗਾ ਕਿ ਉਹ ਕਹਿੰਦੇ ਸੀ, ਮੈਨੂੰ ਕਹਿੰਦੇ ਹੁੰਦੇ ਸੀ ਕਿ ਬੇਟਾ ਤੇਰੀ ਅਸੀਂ ਮੈਰਿਜ ਜੋ ਕਰਨੀ ਹੈ ਤੁਹਾਡੇ ਵਰਗੀ ਹੀ ਲੜਕੀ ਲੈਣੀ ਹੈ।
ਹੂੰ
ਵਾਕਈ ਹੀ ਅਸੀਂ ਇੱਕ ਦੂਸਰੇ ਨੂੰ ਤਾਂ ਹੀ ਸਮਝ ਪਾਏ ਹਾਂ ਕਿਉਂਕਿ ਫਿਜ਼ੀਕਲੀ ਸੇਮ ਹੋਣ ਦੇ ਬਾਵਜੂਦ, ਬਿਲਕੁਲ ਸੇਮ ਕੰਡੀਸ਼ਨ ਵਿੱਚ ਹੋਣ ਦੇ ਕਾਰਨ।
ਹੂੰ ਕਿਉਂਕਿ ਤੁਸੀਂ ਦੋਨੋਂ ਸੇਮ ਕੰਡੀਸ਼ਨ।
ਲੇਕਿਨ ਜਦੋਂ ਮੈਂ ਇਹਨਾਂ ਨੂੰ ਫਸਟ ਟਾਈਮ ਮਿਲਣ ਮਿਲਣਾ ਸੀਗਾ ਤਾਂ ਮੈਂ ਆਪਣੀ ਕਰਚਿਸ ਦੇ ਨਾਲ ਚੱਲ ਕੇ ਇਹਨਾਂ ਕੋਲ ਆ ਰਿਹਾ ਸੀ, ਮਤਲਬ ਸਲਿੱਪ ਹੋ ਗਈ ਕਹਿ ਲਓ, ਈਵਨ ਕਿ ਮੈਂ ਇਹਨਾਂ ਦੇ ਸਾਹਮਣੇ ਗਿਰ ਵੀ ਗਿਆ, ਈਵਨ ਕਿ ਮੇਰੀ ਟਰਬਨ ਵੀ ਉਤਰ ਗਈ ਉਸ ਟਾਈਮ ਪੀਰੀਅਡ ਤੇ ਜੀ।
ਅੱਛਾ। ਅੱਛਾ।
ਤੋ ਲੇਕਿਨ ਪੁਆਇੰਟ ਉਹੀ ਆਉਂਦਾ ਕਿ ਅੰਡਰਸਟੈਂਡਿੰਗ ਦਾ,
ਲੋਕਾਂ ਨੇ ਉਸ ਟਾਈਮ ਕਿਹਾ ਇਹ ਨਹੀਂ ਕੁਝ ਕਰ ਸਕਦਾ, ਇਹਦੇ ਤੋਂ ਨਹੀਂ ਹੋਣਾ, ਇਹ ਉਹ, ਇਹ ਗੱਲਾਂ ਸੁਣਨ ਨੂੰ ਮਿਲੀਆਂ ਸੀ ਉਸ ਟਾਈਮ?
ਕੋਈ ਵੀ ਨਹੀਂ ਕਹਿੰਦਾ ਹੁੰਦਾ ਮੂੰਹ ਦੇ ਉੱਪਰ, ਬਟ ਲੇਕਿਨ ਪਤਾ ਚੱਲ ਜਾਂਦਾ ਹੁੰਦਾ ਹੈ।
ਹੂੰ ਹੂੰ ਹੂੰ
ਮੇਰੀ ਲਾਈਫ ਹੁਣ ਤੱਕ ਮੈਂ ਕਦੀ ਵੀ ਨਹੀਂ ਸੋਚਿਆ ਕਿ ਕੋਈ ਵੀ ਅਗਰ ਵਰਕ ਹੈ ਮੈਂ ਉਹਨੂੰ ਇੰਪੋਸੀਬਲ ਦਾ ਨਾਮ ਨਹੀਂ ਦਿੱਤਾ।
ਹੂੰ
ਤੁਸੀਂ ਮਹਾਤਮਾ ਗਾਂਧੀ ਨੂੰ ਪੜ੍ਹਿਆ, ਜਵਾਹਰ ਲਾਲ ਨਹਿਰੂ ਨੂੰ ਪੜ੍ਹਿਆ, ਭਗਤ ਸਿੰਘ ਨੂੰ ਪੜ੍ਹਿਆ, ਕਿਆ ਮੈਮ ਤੁਸੀਂ ਉਹਨਾਂ ਨੂੰ ਮਿਲੇ?
ਹੂੰ ਹੂੰ
ਨਹੀਂ ਮਿਲੇ, ਰਾਈਟ?
ਨਹੀਂ।
ਲੇਕਿਨ ਮੈਂ ਅੱਜ ਤੁਹਾਡੇ ਫਰੰਟ ਤੇ ਬੈਠਾ, ਠੀਕ ਹੈ, ਮੈਂ ਲਾਈਵ ਐਗਜ਼ਾਮਪਲ ਹਾਂ।
ਕਹਿੰਦੇ ਆ ਨਾ, ਜਦੋਂ ਜਿਉਣ ਦਾ ਜਜ਼ਬਾ ਹੋਵੇ ਤਾਂ ਸਖਤ ਤੋਂ ਸਖਤ ਹਾਲਾਤ ਵੀ ਆਸਾਨ ਲੱਗਣ ਲੱਗ ਜਾਂਦੇ ਨੇ। ਅੱਜ ਅਸੀਂ ਤੁਹਾਨੂੰ ਇੱਕ ਗੁਰਸਿੱਖ ਕਪਲ ਨਾਲ ਮਿਲਵਾਨ ਜਾ ਰਹੇ ਹਾਂ, ਜਿਨ੍ਹਾਂ ਨੂੰ ਅੱਠ ਮਹੀਨੇ ਦੀ ਏਜ ਵਿੱਚ ਪੋਲੀਓ ਹੋ ਗਿਆ ਸੀ, ਜਿਸ ਕਰਕੇ ਉਹਨਾਂ ਦੀ ਲੱਤਾਂ ਚੱਲਣੀਆਂ ਬੰਦ ਹੋ ਗਈਆਂ ਤੇ ਉਹ ਹੈਂਡੀਕੈਪਡ ਹੋ ਗਏ।
ਲੋਕ ਕਿਆ ਕਹੇਂਗੇ?
ਹੂੰ।
ਜਦੋਂ ਲੋਕ ਦੇਖਦੇ ਆ ਨਾ, ਕਈ ਵਾਰ ਲੋਕ ਕਮੈਂਟ ਵੀ ਕਰ ਜਾਂਦੇ ਆ, ਲੇਕਿਨ ਮੈਂ ਉਸ ਚੀਜ਼ ਨੂੰ ਹਮੇਸ਼ਾ ਇਗਨੋਰ ਹੀ ਕੀਤਾ ਕਿਉਂਕਿ ਮੇਰਾ ਜਸਟ ਫੋਕਸ ਮੇਰੀ ਆਪਣੀ ਲਾਈਫ ਦੇ ਉੱਪਰ ਸੀਗਾ।
ਹਾਂ। ਹੂੰ। ਤੇ ਅੱਜ ਪਰ ਬਵੰਜਾ ਸਾਲ ਦੀ ਉਮਰ ਹੈ ਤੇ ਮਿਹਨਤ ਇੰਨੀ ਕੀਤੀ, ਇੰਨਾ ਜਜ਼ਬਾ ਸੀ ਜਿਉਣ ਦਾ, ਜ਼ਿੰਦਗੀ ਤੋਂ ਹਾਰ ਨਹੀਂ ਮੰਨੀ ਤੇ ਅੱਜ ਇਸ ਮੁਕਾਮ ਤੇ ਨੇ ਜਿੱਥੇ ਚਾਰ ਨੈਸ਼ਨਲ ਅਵਾਰਡ ਮਿਲ ਚੁੱਕੇ ਹੈ, ਪੰਜ ਡਿਗਰੀਆਂ ਵੀ ਕੀਤੀਆਂ ਹੋਈਆਂ।
ਅੱਠ ਮਹੀਨੇ ਦੀ ਉਮਰ ਦੇ ਵਿੱਚ ਮੈਨੂੰ ਪੋਲੀਓ ਹੋ ਗਿਆ ਸੀ ਜੀ, ਔਰ ਉਸ ਤੋਂ ਬਾਅਦ ਕਾਫੀ ਪੇਰੈਂਟਸ ਨੇ ਇਲਾਜ ਕਰਾਇਆ, ਲੇਕਿਨ ਉਦੋਂ ਤੱਕ ਵੀ ਕੋਈ ਜ਼ਿਆਦਾ ਅਸਰ ਨਹੀਂ ਹੋਇਆ।
ਹੂੰ।
ਬਿਗਨਿੰਗ ਦੇ ਵਿੱਚ ਮੈਂ ਆਪਣੇ ਸਿਸਟਰ ਦੇ ਸਕੂਲ ਹੀ ਮੈਨੂੰ ਐਡਮਿਟ ਕੀਤਾ ਗਿਆ ਸੀਗਾ, ਤਾਂ ਮੇਰੇ ਸਿਸਟਰ ਉਠਾ ਕੇ ਮੈਨੂੰ ਲੈ ਕੇ ਜਾਂਦੇ ਸੀਗੇ।
ਹੂੰ। ਅੱਛਾ ਜੀ। ਅੱਛਾ।
ਉਸ ਮਾਲਿਕ ਨੇ, ਉਸ ਵਾਹਿਗੁਰੂ ਨੇ ਬਹੁਤ ਕਹਿ ਲਓ ਬਖਸ਼ਿਸ਼ ਕੀਤੀ। ਅੱਜ ਮੇਰੇ ਕੋਲ ਸਕੂਟਰ ਹੈ, ਐਕਟਿਵਾ ਸਕੂਟਰ ਹੈ, ਸਾਈਡ ਤੇ ਐਕਸਟਰਾ ਵੀਲਸ ਲੱਗੇ ਹੋਏ ਹੈ, ਉਹਦੇ ਨਾਲ ਮੈਂ ਮਤਲਬ ਈਜ਼ੀਲੀ ਮੂਵ ਕਰ ਲੈਂਦਾ ਜੀ।
ਹਾਂ। ਹੂੰ। ਲੱਗਦਾ ਹੁੰਦਾ ਸੀ ਕਿ ਉਸ ਟਾਈਮ ਮੈਨੂੰ ਮਿਲ ਜਾਏਗੀ ਕੁੜੀ ਜਾਂ ਮੇਰਾ ਵਿਆਹ ਹੋ ਜਾਏਗਾ?
ਫਾਦਰ ਸਾਹਿਬ ਦੀ ਇੱਕ ਪੁਆਇੰਟ ਸੀਗਾ ਕਿ ਉਹ ਕਹਿੰਦੇ ਸੀ, ਮੈਨੂੰ ਕਹਿੰਦੇ ਹੁੰਦੇ ਸੀ ਕਿ ਬੇਟਾ ਤੇਰੀ ਅਸੀਂ ਮੈਰਿਜ ਜੋ ਕਰਨੀ ਹੈ, ਤੁਹਾਡੇ ਵਰਗੀ ਹੀ ਲੜਕੀ ਲੈਣੀ ਹੈ।
ਹੂੰ।
ਵਾਕਈ ਹੀ ਅਸੀਂ ਇੱਕ ਦੂਸਰੇ ਨੂੰ ਤਾਂ ਹੀ ਸਮਝ ਪਾਏ ਹਾਂ ਕਿਉਂਕਿ ਫਿਜ਼ੀਕਲੀ ਸੇਮ ਹੋਣ ਦੇ ਬਾਵਜੂਦ, ਬਿਲਕੁਲ ਸੇਮ ਕੰਡੀਸ਼ਨ ਵਿੱਚ ਹੋਣ ਦੇ ਕਾਰਨ।
ਹੂੰ। ਕਿਉਂਕਿ ਤੁਸੀਂ ਦੋਨੋਂ ਸੇਮ ਕੰਡੀਸ਼ਨ।
ਲੇਕਿਨ ਜਦੋਂ ਮੈਂ ਇਹਨਾਂ ਨੂੰ ਫਸਟ ਟਾਈਮ ਮਿਲਣ ਮਿਲਣਾ ਸੀਗਾ ਤਾਂ ਮੈਂ ਆਪਣੀ ਕਰਚਿਸ ਦੇ ਨਾਲ ਚੱਲ ਕੇ ਇਹਨਾਂ ਕੋਲ ਆ ਰਿਹਾ ਸੀ, ਮਤਲਬ ਸਲਿੱਪ ਹੋ ਗਈ ਕਹਿ ਲਓ, ਈਵਨ ਕਿ ਮੈਂ ਇਹਨਾਂ ਦੇ ਸਾਹਮਣੇ ਗਿਰ ਵੀ ਗਿਆ, ਈਵਨ ਕਿ ਮੇਰੀ ਟਰਬਨ ਵੀ ਉਤਰ ਗਈ ਉਸ ਟਾਈਮ ਪੀਰੀਅਡ ਤੇ ਜੀ।
ਅੱਛਾ। ਅੱਛਾ।
ਤੋ ਲੇਕਿਨ ਪੁਆਇੰਟ ਉਹੀ ਆਉਂਦਾ ਕਿ ਅੰਡਰਸਟੈਂਡਿੰਗ ਦਾ।
ਲੋਕਾਂ ਨੇ ਉਸ ਟਾਈਮ ਕਿਹਾ ਇਹ ਨਹੀਂ ਕੁਝ ਕਰ ਸਕਦਾ, ਇਹਦੇ ਤੋਂ ਨਹੀਂ ਹੋਣਾ, ਇਹ ਉਹ, ਇਹ ਗੱਲਾਂ ਸੁਣਨ ਨੂੰ ਮਿਲੀਆਂ ਸੀ ਉਸ ਟਾਈਮ?
ਕੋਈ ਵੀ ਨਹੀਂ ਕਹਿੰਦਾ ਹੁੰਦਾ ਮੂੰਹ ਦੇ ਉੱਪਰ, ਬਟ ਲੇਕਿਨ ਪਤਾ ਚੱਲ ਜਾਂਦਾ ਹੁੰਦਾ ਹੈ।
ਹੂੰ। ਹੂੰ। ਹੂੰ।
ਮੇਰੀ ਲਾਈਫ ਹੁਣ ਤੱਕ ਮੈਂ ਕਦੀ ਵੀ ਨਹੀਂ ਸੋਚਿਆ ਕਿ ਕੋਈ ਵੀ ਅਗਰ ਵਰਕ ਹੈ, ਮੈਂ ਉਹਨੂੰ ਇੰਪੋਸੀਬਲ ਦਾ ਨਾਮ ਨਹੀਂ ਦਿੱਤਾ।
ਹੂੰ।
ਤੁਸੀਂ ਮਹਾਤਮਾ ਗਾਂਧੀ ਨੂੰ ਪੜ੍ਹਿਆ, ਜਵਾਹਰ ਲਾਲ ਨਹਿਰੂ ਨੂੰ ਪੜ੍ਹਿਆ, ਭਗਤ ਸਿੰਘ ਨੂੰ ਪੜ੍ਹਿਆ, ਕਿਆ ਮੈਮ ਤੁਸੀਂ ਉਹਨਾਂ ਨੂੰ ਮਿਲੇ?
ਹੂੰ। ਹੂੰ।
ਨਹੀਂ ਮਿਲੇ, ਰਾਈਟ?
ਹੂੰ।
ਲੇਕਿਨ ਮੈਂ ਅੱਜ ਤੁਹਾਡੇ ਫਰੰਟ ਤੇ ਬੈਠਾ, ਠੀਕ ਹੈ, ਮੈਂ ਲਾਈਵ ਐਗਜ਼ਾਮਪਲ ਹਾਂ।